ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ ਸੂਣ ਵਾਲੀ, ਕਿਹੜੇ ਸੀਮਨ ਦੀ ਹੈਗੀ ਆ, ਕੀ ਇਹਦੇ ਗੱਲ ਪਤਾ, ਸਾਰੀ ਡਿਟੇਲ ਆਪਾਂ ਲੈ ਕੇ ਦੇਵਾਂ। ਘਰੇਲੂ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ ਆ। ਦੋ ਤਿੰਨ ਕੁ ਨਗ ਬਾਈਆਂ ਦੇ ਘਰ ਰੱਖੇ ਹੋਏ ਆ। ਇਹ ਹੁਣ ਹੈਗੀ ਆ ਝੋਟੀ ਸੇਲ, ਡਿਟੇਲ ਪੁੱਛਦੇ ਆ, ਰੇਟ ਵੀਡੀਓ ਦੇ ਵਿੱਚ ਹੋਊਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਬਾਈ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾਮ ਜਸਵਿੰਦਰ ਸਿੰਘ, ਪਿੰਡ ਬਿਸ਼ਨੰਦੀ,
ਪਿੰਡ ਬਸਨਦੀ, ਜ਼ਿਲ੍ਹਾ ਪੈ ਗਿਆ ਆਪਾਂ ਨੂੰ ਫਰੀਦਕੋਟ, ਆਪਣਾ ਜੈਤੋ ਸ਼ਹਿਰ ਦੇ ਨਜ਼ਦੀਕ ਆ ਗਿਆ ਨਾ?
ਫਰੀਦਕੋਟ। ਜੈਤੋ ਤੋਂ 6 ਕਿਲੋਮੀਟਰ।
ਠੀਕ ਆ, ਬਿਸ਼ਨਦੀ ਪਿੰਡ।
ਬਿਸ਼ਨੰਦੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
9699966101।
9699966101। ਜਿਹੜੀ ਆਪਾਂ ਇਹ ਝੋਟੀ ਦੇਖੀ ਹੈ ਨਾ, ਸੂਆ ਕਿਹੜਾ ਸੂ ਰਹੀ ਹੈ ਇਸ ਵਾਰ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਇਸ ਵਾਰ ਸੂ ਰਹੀ ਆ। ਇਹ ਘਰ ਦੀ ਜੰਪਲੀ ਹੈਗੀ ਆਪਣੀ?
ਹਾਂਜੀ, ਘਰ ਦੀ ਝੋਟੀ ਹੈ।
ਠੀਕ ਹੈ, ਇਹਦੀ ਮਾਂ ਦਾ ਰਿਕਾਰਡ ਵਗੈਰਾ ਕੀ ਸੀਗਾ?
ਸੀਗਾ ਜੀ 22-23 ਕਿਲੋ।
ਠੀਕ ਆ, 22-23 ਕਿਲੋ ਵਾਲੀ ਮੈਂਹ, ਉਹ ਤਾਂ ਆਪਾਂ ਬਰੀਡ ਤਿਆਰ ਕਰ ਲਈਏਗਾ।
ਹਾਂਜੀ, ਪਹਿਲਾਂ ਮੇਰੇ ਕੋਲ ਸੀਗੇ ਪਸ਼ੂ ਹੋਰ ਹੀ, ਫਿਰ ਉਹ ਵੇਚਤੇ ਸੀ ਪਹਿਲਾਂ ਹੀ ਉਹ।
ਠੀਕ ਆ, ਜਵਾਕ ਵਗੈਰਾ ਬਾਹਰ ਚਲੇ ਗਏ ਹਨਾ।
ਹਾਂਜੀ ਹਾਂਜੀ।
ਤੇ ਮੰਨ ਲਾ ਹੁਣ ਇਹ ਇਕੱਲੀ ਝੋਟੀ ਰਹਿ ਗਈ, ਬਾਕੀ ਉਹ ਦੋ ਕੁ ਬੱਚੇ ਰਹਿ ਗਈਆਂ।
ਹਾਂਜੀ।
ਇਹ ਹੁਣ ਝੋਟੀ ਦੂਜਾ ਸੂਆ ਸੂਣ ਵਾਲੀ ਆ।
ਦੂਜਾ ਸੂਆ, ਬਸ ਦਿਨ ਪੂਰੀ ਹੋਏ ਵੇ ਆ ਜੀ।
ਠੀਕ ਆ, ਕਹਿੰਦਾ ਭਾਵ ਇੱਕ ਅੱਧਾ ਦਿਨ ਹੀ ਕੱਢੂ ਬਸ।
ਹਾਂ, 2-3 ਦਿਨ ਕੱਢੂਗੀ।
ਠੀਕ ਹੈ, ਤੇ ਹੁਣ ਟੀਕਾ ਕਿਹੜਾ ਲੱਗਿਆ ਵਾ ਐਤਕੀ ਇਹਦੇ?
ਇਹਦੇ ਧੰਨੇ 2 ਦਾ ਲੱਗਿਆ ਬਾਈ।
ਧੰਨੇ 2 ਦਾ ਲੱਗਿਆ ਵਾ ਸੀਮਨ।
ਹਾਂਜੀ।
ਕਹਿੰਦਾ ਵਾ ਬੱਚੇ ਫਿਰ ਬਰੀਡਿੰਗ ਵਾਲੇ ਵਧੀਆ ਪਾਉਂਦੀ ਆ ਹਨਾ?
ਹਾਂਜੀ, ਵਧੀਆ। ਉਹ ਸੁਲਤਾਨ ਦੀ ਕੱਟੀ ਖੜੀ ਆ, ਉਹ ਇਹਦੀ ਕੱਟੀ ਹੈ ਪਹਿਲੇ ਪਹਿਲੇ।
ਪਿਛਲੇ ਸਾਲ ਦੀ, ਲਗਭਗ ਸਾਲ ਕੁ ਦੀ ਹੋਊਗੀ ਉਹ।
ਹਾਂ, ਮਤਲਬ ਸਾਲ ਕੁ ਦੀ ਹੈਗੀ ਆ। ਹਾਂਜੀ
ਠੀਕ ਆ, ਸਾਲ ਦੇ ਆਸ-ਪਾਸ ਦੀ ਕੱਟੀ ਆ ਹਨਾ।
ਹਾਂਜੀ।
ਤੇ ਵੀ ਬੱਚੇ ਵੀ ਬਰੀਡ ਵਾਲੀ ਪਾਉਂਦੀ ਆ। ਕਹਿੰਦਾ ਭਾਵੇਂ ਜਿਹੜਾ ਬੰਦਾ ਇਹਦੇ ਪੇਮੈਂਟ ਲਾਊਗਾ, ਉਹ ਇੱਕ ਤਰ੍ਹਾਂ ਦਾ ਮੰਨ ਕੇ ਚੱਲ ਵੀ ਰਵਾ ਲੈ ਕੇ ਜਾਊਗਾ ਘਰੇ ਆਪਦੇ ਦੁੱਧ ਦੇ ਨਾਲ।
ਹਾਂ, ਬਰੀਡ ਵਾਲੀ।
ਕਹਿੰਦਾ ਭਾਵੇਂ ਇਹਦੇ ਬੱਚੇ ਵੀ ਅੱਗੇ ਮੰਨ ਕੇ ਚੱਲ ਪਾਲਕ ਚ ਆਉਂਦੇ ਆ ਵਧੀਆ।
ਹਾਂਜੀ, ਇਹ ਵੀ ਹੈ ਨੇ ਸੀਮਨ ਦੀ ਹੈ ਜੀ ਆਪ। ਇਹ ਮੇਰੇ ਸੀਮਨ ਨਹੀਂ ਯਾਦ ਕਿਹੜਾ ਸੀਗਾ, ਇਹ ਆਪਦੀ ਘਰ ਦੀ ਪਾਲੀ ਵਿੱਚ।
ਠੀਕ ਹੈ, ਠੀਕ ਆ, ਘਰੋਂ ਚੰਗੀ ਮੈਂਹ ਸੀ, ਉਹਦੇ ਆਪਾਂ ਸੀਮਨ ਲਿਖਾ ਕੇ ਕੱਟੀ ਤਿਆਰ ਕਰੀ ਸੀਗੀ।
ਹਾਂਜੀ ਹਾਂਜੀ।
ਇਹਦੀ ਗਾਂ ਜਨਰੇਸ਼ਨ ਆਪਣੇ ਕੋਲ ਇੱਕ ਕੱਟੀ ਰਹਿ ਗਈ ਇਹਦੀ, ਉਹ ਆਪਾਂ ਰੱਖਣੀ ਹੈ ਹਨਾ।
ਹਾਂਜੀ, ਇੱਕ ਉਹ ਰੱਖਣੀ ਹੈ।
ਠੀਕ ਹੈ, ਤੇ ਦੁੱਧ ਕਿੰਨਾ ਦਿੱਤਾ ਪਹਿਲੇ ਸੂਏ ਨੇ ਆਪਣੇ ਕੋਲ?
ਦੁੱਧ 14 ਕਿਲੋ ਤੋਂ ਉੱਪਰ ਕੱਢਿਆ ਸੀਗਾ ਜੀ।
ਠੀਕ ਹੈ, ਕਹਿਣ ਦਾ ਭਾਵ 14 ਕਿਲੋ ਦੁੱਧ ਪਹਿਲੇ ਸੂਏ ਕੰਡੇ ਲਾਤਾ ਇਹਨੇ।
14, 14.5 ਕਿਲੋ ਕੱਢਿਆ ਜੀ।
ਠੀਕ ਹੈ, ਤੇ ਕਹਿਣ ਦਾ ਭਾਵ ਐਤਕੀ ਦੂਜਾ ਸੂਆ, ਬਾਡੀ weight ਵਗੈਰਾ ਭਰੀ ਭਰੀ ਸੁਨੱਖੀ ਆ ਤੇ ਵਜਨ ਵੀ ਬਣ ਗਿਆ ਝੋਟੀ 'ਚ ਹਨਾ।
ਹਾਂਜੀ।
ਵੀ ਅੰਦਾਜ਼ਾ ਜਿਹਾ ਐਤਕੀ ਵੀ ਆਪਾਂ ਲਾ ਸਕੀਏ ਹਿਸਾਬ ਜਿਹਾ ਦੁੱਧ ਵਾਲਾ?
ਦੇਖੋ ਵੀ 17-16 ਕਿਲੋ ਤੇ ਦਊਗਾ ਜੀ।
ਵੀ ਜੱਟ ਸੌਦਾ ਬੰਦਾ ਇਹਨੂੰ ਲਊਗਾ, 15 ਮੰਨ ਕੇ ਲੈ ਲੈ, ਵੀ 15 ਤੋਂ ਪਾਰ ਵਾਲੀ 16 ਦੇ ਆਸ-ਪਾਸ ਵਾਲੀ ਝੋਟੀ ਹੈਗੀ ਆ।
ਹਾਂ, 14 ਕੁ ਤਾਂ, 14 ਤੋਂ ਪਿਛਲੀ ਵਾਰੀ ਕੱਢੀ ਗਈ ਪਹਿਲੇ ਸੂਈ।
ਵੀ 16 ਦੇ ਆਸ-ਪਾਸ ਵਾਲੀ ਝੋਟੀ ਹੈਗੀ ਆ ਤਕਰੀਬਨ।
ਹਾਂਜੀ।
ਵੀ ਕਹਿਣ ਦਾ ਭਾਵ ਇਹਨੂੰ ਸਾਂਭਣ ਵਾਲਾ ਚਾਹੀਦਾ,
ਬਾਕੀ ਸੇਵਾ ਨਾਲ ਵੱਧ ਵੀ ਕੱਢ ਸਕਦੀ ਹੈ ਜੀ।
ਇਹਦੇ ਵੱਲੋਂ ਕੋਈ ਕਮੀ ਨਹੀਂ, ਵੀ ਸਾਂਭਣ ਵਾਲਾ ਬੰਦਾ ਚਾਹੀਦਾ ਇਹਨੂੰ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਚੋਣ ਚਵਾ ਦੀ ਗੱਲ ਕਰੀਏ, ਧਾਰਾਂ ਧੂਰਾਂ ਦੀ?
ਬਿਲਕੁਲ ਮੋਟੀ ਧਾਰ, ਪੋਲੀ ਹੈ ਜੀ।
ਠੀਕ ਹੈ, ਧੰਨਾ 2 ਦਾ ਲੱਗਿਆ ਵਾ ਸੀਮਨ, ਚੋਣ ਚਵਾ ਦੀ ਓਕੇ ਆ, ਦਿਨ ਇੱਕ ਦੇ ਕੱਢੂਗੀ, ਦੋ ਚਾਰ ਦਿਨ ਉੱਪਰ ਲੈ ਜੇ ਤਾਂ ਲੈ ਜੇ ਹਨਾ।
ਹਾਂਜੀ ਹਾਂਜੀ, ਬਸ 2-3 ਦਿਨ ਲੈ ਜੂ।
ਲਗਭਗ ਤਿਆਰੀ ਦੇ ਨਜ਼ਦੀਕ ਆ।
ਜਮਾ ਤਿਆਰੀ ਹੈ ਜੀ।
ਤੇ ਜਦੋਂ ਆਪਾਂ ਡਰਾਈ ਕਰੀਏ, ਥਣ ਥਣ ਓਕੇ ਸੀ ਬਿਲਕੁਲ?
ਜਮਾ ਸਾਰੇ ਓਕੇ ਸੀ।
ਠੀਕ ਆ, ਹੁਣ ਵੀ ਥਣ ਚਾਰੇ ਪਾਸੇ ਖੜੇ ਆ ਜਾਵਾਂ ਹਨਾ?
ਹਾਂਜੀ।
ਇਹਦੀ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰੂ ਵੇਚਣ ਵਾਲਾ?
140 ਹੀ ਛੱਡ ਦਾਂਗੇ।
ਮਾਣ ਤਾਣ ਵਿੱਚੋਂ ਘਰੇ ਦਾ ਹੋਊਗਾ?
ਮਾਨਤਾਨ ਹੋ ਜੂਗਾ ਜੀ।
ਠੀਕ ਆ, ਤੋਰ ਦਿਓ ਮਾੜਾ ਜਿਹਾ ਇਹਨੂੰ ਬਾਹਰ ਨੂੰ। ਸੋ 1,40,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ।
ਸੁਰੇਸ਼।
ਨਹੀਂ ਇਦਾਂ ਦੀ ਝੋਟੀ ਦੇਖ ਕੇ 160 80 ਕਰਿਆ ਜਾਂਦਾ, ਦੋ ਵੀ ਮੰਗਿਆ ਜਾਂਦਾਗਾ, ਪਰ 140 ਰਲਦੀ ਮਿਲਦੀ ਜਿਹੀ ਗੱਲ ਆ, ਆਪਣੇ ਸਮਝ ਚ ਆਉਣ ਵਾਲੀ ਗੱਲ ਆ। ਸੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ, ਕੁੰਡਾ ਥੋੜਾ ਮੈਨੂੰ ਡਰੂਗੀ ਦੇਖ ਕੇ ਹਨਾ। ਸੋ ਵੀਰੋ, ਲੇਵਾ ਵਗੈਰਾ ਤੇ ਝੋਟੀ ਦੀ ਬਾਡੀ ਬਣਤਰ ਬੈਕ ਸਾਈਡ ਦੇਖ ਸਕਦੇ ਹੋ ਤੇ ਟੇਲ ਇਹਦੀ ਲਗਭਗ ਸਾਰੀ ਬਲੈਕ ਹੀ ਆ। ਮੂੰਹ ਮੱਥੇ ਲੱਗਦੀ ਆ, ਜਿੰਦ ਜਾਨ ਤੇ ਬੇਲ ਬੂਲ ਬਹੁਤ ਆ ਤੇ ਝੋਟੀ 'ਚ ਵਜਨ ਵਜੂਦ ਬਹੁਤ ਆ, ਸੁਨੱਖਾਪਣ ਬਹੁਤ ਜ਼ਿਆਦੇ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਵੀਰੋ, ਥਣ ਲੇਵਾ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਮੁੱਠੀ ਵਾਲਾ ਥਣ ਹਵਾਨਾ ਤੇ ਦੂਜਾ ਸੂਆ ਝੋਟੀ ਸੂਰੀ ਆ, ਕੁੰਡਾ ਸਿੰਗ ਆ, ਪਿੱਠ ਪੁੜ ਦੀ ਬਣਤਰ ਵੀ ਚੰਗੀ ਆ ਤੇ ਰਾਜੀ ਸਮੀ ਪਲੀ। ਲੇਵਾ ਦੇਖੋ ਬਹੁਤ ਲਊ, ਰਿਕਾਰਡ ਤੋੜ ਦੂ ਲੇਵੇ ਵਾਲੇ। ਤੇ ਇਹਦੀ ਪਿਛਲੇ ਸੂਏ ਦੀ ਖੜੀ ਆ ਕੱਟੀ, ਇਹ ਵੀ ਮੰਨ ਕੇ ਚਲੋ ਝੋਲੀ ਵਗੈਰਾ ਬਾਡੀ ਬਣਤਰ ਚੰਗੀ ਆ, ਬੱਚੇ ਚੰਗੇ ਹੀ ਪਾਉਂਦੀ ਆ। ਕਹਿੰਦਾ ਆਪਾਂ ਬਰੀਡ ਤਿਆਰ ਕਰ ਦੂਗੀ। ਜੇ ਅੱਜ ਕੱਲ੍ਹ ਆਪਾਂ ਝੋਟੀ ਦੇਖੀਏ, ਝੋਟੀ ਵੀ ਚੰਗੀ ਕੀਮਤ ਦੀ ਇਹਨੇ ਦੇ ਦਿੱਤੀ, ਨਾਲੇ ਇੱਕ ਸੂਆ ਬਾਈਆਂ ਨੇ ਦੁੱਧ ਪੀ ਲਿਆ। ਪਿੰਡ ਬਸ਼ਨੰਦੀ, ਜੈਤੋ ਸ਼ਹਿਰ ਦੇ ਨਜ਼ਦੀਕ ਆ ਗਿਆ। ਤੇ ਨੰਬਰ ਬੋਲ ਦਿਓ ਬਾਈ ਦੁਬਾਰੇ ਆਪਣਾ।
9699966100।
ਠੀਕ ਹੈ, 1,40,000 ਚੋਂ ਮਾਨਤਾਨ ਹੋ ਜਾਊਗਾ। ਦੂਜਾ ਸੂਆ ਸੂਰੀਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।